ਅੰਕਲ ਜੀ ਦਾ ਨਾਮ
ਯੂ ਆਪਾਂ ਚੱਕ ਲੈਂਦੇ ਆ ਹਨਾ।
ਲੋ ਵੀ ਆ ਜਵਾਨ ਚੱਲਾ Canada. ਹਾਂਜੀ, Canada ਕਿ Canada, ਇਹ ਦੱਸੋ ਪਹਿਲਾਂ ਤਾਂ।
ਚੱਲੇ ਚੱਲੇ। Canada,
ਆ ਵੀ ਕੀ ਕਹਿੰਦੇ ਬਾਈ, ਦੱਸੀ ਇਹਦਾ।
Canada, Canada.
Canada ਨਹੀਂ, ਕਹਿੰਦੇ ਪੰਜਾਬੀ ਨਹੀਂ ਤਾਂ ਉੱਥੇ ਵਾਲੀ ਬੋਲੀ ਦੱਸੋ।
ਨਹੀਂ, ਆਪਾਂ ਇੱਥੇ ਵਾਲੀ, ਇੱਥੇ।
ਇੱਥੇ ਵਾਲਾ। ਲੋ ਜੀ, ਆ ਪਾਪਾ ਜੀ ਮੁੰਡੇ ਦੇ ਖੜੇ ਆ। ਭਾਈ ਵਧਾਈਆਂ ਬਹੁਤ ਬਹੁਤ।
ਤੁਹਾਨੂੰ ਵੀ ਜੀ ਬਹੁਤ ਬਹੁਤ ਵਧਾਈਆਂ।
ਤੇ ਆਹ ਭੈਣ ਭਰਾ ਸਾਰੇ ਤੋਰਨ ਆਏ ਆ ਬਾਈ ਨੂੰ। ਆਹ ਕੁਝ ਖਾਸ ਗੱਲਬਾਤ ਕਰ ਰਹੇ ਸੀ ਜੀ ਭਾਜੀ। ਸਿੰਘ ਸਾਹਿਬ ਕਹਿ ਰਹੇ ਸੀ, ਕਹਿੰਦਾ ਹੁਣ ਕਹੋ ਜੋ ਕਹਿੰਦੇ ਸੀਗੇ। ਇਹ ਜਹਾਜ਼ ਡਰਾਈਵਰ ਆ ਭਾਈ ਸਾਹਿਬ ਜਿਹੜੇ ਲੈ ਕੇ ਜਾ ਰਹੇ ਆ ਕਹਿੰਦੇ।
ਪਾਇਲਟ, ਪਾਇਲਟ।
ਪਾਇਲਟ ਡਰਾਈਵਰ ਹੀ ਆ ਭਰਾਵਾ ਸਾਡਾ ਤਾਂ। ਇੱਧਰ ਸਾਡੇ ਜਵਾਨ। ਹਾਂ, ਤੂੰ ਕੋਈ ਇਹਨਾਂ ਨੂੰ ਕੀ ਗੱਲ ਆ? ਇੱਧਰ ਬੈਟਰੀਆਂ ਵਾਲੇ ਸ਼ਰਮਾ ਜੀ। ਸ਼ਰਮਾ ਜੀ, ਕੀ ਹਾਲ ਚਾਲ ਆ?
ਤੇਰੇ ਕੱਪੜੇ ਕਿਉਂ
ਤਾਇਆ ਜੀ, ਲੈ ਤੁਸੀਂ ਕੰਮ ਕਰਨ ਭੇਜਣਾ ਮੁੰਡੇ ਨੂੰ, ਕੰਮ ਪਤਾ ਲੱਗੇ।
ਜੱਸਾ ਵੀਰ ਆਪਣਾ।
ਹਾਂ, ਇੱਧਰ ਜੱਸਾ, ਤੁਸੀਂ ਕੀ ਹਾਲ ਆ?
ਬਹੁਤ ਬਹੁਤ ਖੁਸ਼ ਹਾਂ ਜੀ, ਆਪਣਾ ਹਰਸ਼ਵੀਰ ਜਾਣ ਡਿਆ ਆ।
ਭਰਾ ਚੱਲਾ ਅੱਜ ਹੈ।
ਬਹੁਤ ਬਹੁਤ ਟੋਰਾਂਟੋ ਜਾ ਰਿਹਾ ਵੀਰ ਆਪਣਾ।
ਟੋਰਾਂਟੋ ਜਾ ਰਿਹਾ, ਟੋਰਾਂਟੋ ਹੈ।
ਬਾਕੀ ਅਮਰ
ਕੀ ਕਹਿਣਾ ਚਾਹੋਗੇ ਤੁਸੀਂ ਬਾਈ ਜੀ, ਕੀ ਕਹਿਣਾ ਚਾਹੋਗੇ?
ਚਾਰ ਲੈਣਾ ਇਹ ਵੀ ਅਸੀਂ ਬਹੁਤ ਖੁਸ਼ ਹਾਂ, ਸਾਡਾ ਵੀਰ ਜਿਹੜਾ Canada ਦਾ ਬਹੁਤ ਚਿਰ ਦਾ ਜਾਣਦਾ ਸੀਗਾ ਜਿੱਦਾਂ
ਜਿਹੜਾ ਦਿਲ ਤੁਹਾਡਾ ਉਦਾਸ ਆ ਉਹ।
ਪੇਪਰ ਵਰਕ ਜਿਹੜੇ ਅਟਕੇ ਹੋਏ ਸੀਗੇ ਤੇ ਹੁਣ ਜਿੱਦਾਂ ਉਹਨਾਂ ਦਾ ਹੋ ਗਿਆ ਸਾਰਾ ਤੇ।
ਜਿਹੜਾ ਤੁਹਾਡਾ ਦਿਲ ਉਦਾਸ ਆ ਉਹ।
ਹਾਂਜੀ।
ਉਹਦੇ ਬਾਰੇ ਕੀ ਦਿਲ ਉਦਾਸ?
ਕਿਹਦੇ ਬਾਰੇ?
ਅੱਖਾਂ ਭਰੀਆਂ ਤੁਸੀਂ, ਦਿਲ ਉਦਾਸ ਆ। ਨਹੀਂ ਨਹੀਂ, ਰੋਣਾ ਨਹੀਂ, ਉਹਦੇ ਅੱਖਾਂ ਚ ਪਾਣੀ ਵਿਚਾਰੇ ਦੇ।
ਹਾਂਜੀ।
ਇੱਧਰ ਅਮਰਵੀਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਅਮਰਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਬਾਈ ਜੀ?
ਵਧੀਆ ਵਧੀਆ ਜੀ, ਸਾਡਾ ਬਸ ਦਿਲ ਜਾ ਰਿਹਾ ਆ।
ਦਿਲ ਜਾ ਰਿਹਾ ਤੁਹਾਡਾ? ਦਿਲ ਜਾ ਰਿਹਾ।
ਸਾਡਾ ਭਰਾ ਜਾ ਰਿਹਾ ਬਾਹਰ, ਬਹੁਤ ਬਹੁਤ ਖੁਸ਼ ਆ ਅਸੀਂ।
ਅੱਖਾਂ 'ਚ ਪਾਣੀ ਤਾਂ ਇਹਦੇ ਵੀ ਆਇਆ ਬਈ, ਆ ਦੇ ਲੈ। ਨਹੀਂ ਰੋਣਾ ਨਹੀਂ।
ਲੈਟ ਪੈਂਦੀ ਨਾ ਸਿੱਧੀ।
ਓਹੋ, ਬਸ ਕੋਈ ਨੀ, ਕੋਈ ਨਹੀਂ, ਏਦਾਂ ਹੀ ਗੱਲਬਾਤ ਆ। ਹਾਂ ਬਈ, ਦੇਖ ਲੈ ਮੁੰਡੇ ਰੋਣ ਨੂੰ ਕਰ ਰਹੇ ਆ ਤੂੰ ਕਿੱਦਾਂ।
ਬਹੁਤ ਪਿਆਰ ਹੀ ਬਹੁਤ ਹੈ।
ਰੋਣਾ ਰੋਣਾ ਯਾਰ।
ਨਹੀਂ ਨਹੀਂ, ਆਪਣਾ ਹੋਣਾ ਹੀ।
ਨਹੀਂ, ਉਹ ਨਹੀਂ ਭਰਾਵਾ, ਉਹ ਨਹੀਂ ਰੋਣਾ। ਤੇ ਕੇਕ ਲਿਆਂਦਾ
ਸਹੀ ਆ।
ਤੇ ਕੇਕ ਕੱਟੂਗਾ ਬਾਈ ਹੈ, ਨਾਲ ਨਾਲ ਵੀ ਚਲਾਉਣੇ ਹੈ।
ਨਾਈਕੀ ਦੀ ਨਵੀਂ ਕੋਟੀ ਪਾ ਕੇ।
ਹਾਂ।
ਸਕਾਈ ਬਲੂ ਕਲਰ ਦੇ।
ਸੇਵਾ ਹੋਈ ਸੀ।
ਅੱਛਾ, ਰੋਟੀ ਦੀ ਕਿਆ ਬਾਤ ਹੈ।
ਹਾਂਜੀ।
ਅੱਛਾ, ਜਿਹੜਾ ਬੰਦਾ ਬਾਹਰ ਜਾਂਦਾ ਉਹਨੂੰ ਸੇਵਾ ਕਰਦਾ ਹੈ।
ਹਾਂਜੀ ਹਾਂਜੀ, ਤੁਸੀਂ ਵੀ ਜਾਓ।
ਆਪਾਂ ਜਾਏ ਉਹਨੇ ਘਰੋਂ ਬਾਹਰ ਲਿਆਓ ਬਾਈ, ਆਪਾਂ ਘਰੋਂ ਬਾਹਰ ਜਾਈਏ। ਅਮਰਵੀਰ।
ਹਾਂਜੀ।
ਕੋਟੀਆਂ ਲੈ ਕੇ ਦਿੰਦਾ ਇਹ।
ਇਹਨੇ ਜਿੱਦਾਂ ਜਦੋਂ ਉਹਨੂੰ ਪਤਾ ਲੱਗਾ ਵੀ ਕੋਟੀ ਉਹ ਤੇ ਨਾਲ ਹੀ ਪੱਗ ਮੈਚਿੰਗ ਕੀਤੀ ਬੰਨੀ।
ਅੱਛਾ।
ਵੀਰ ਦੇ ਨਾਲ।
ਕਿਆ ਬਾਤ ਹੈ, ਗਰੇ ਗਰੇ ਗੱਲ, ਪਿਆਰ ਦੀ ਗੱਲ ਆ।
ਪਿਆਰ ਦੀ ਗੱਲ ਹੈ ਸਾਰਾ।
ਤੂੰ ਪਿਆਰ ਹੈ ਤੇਰਾ ਹੈ ਨਹੀਂ?
ਮੇਰਾ ਮੈਂ ਕਰਨਾ ਹੀ, ਮੇਰੇ ਤੋਂ ਇਹ ਰੰਗ ਦੀ ਹੈ ਹੀ ਨਹੀਂ, ਕੋਈ ਕੱਪੜੇ ਹੈ ਨਹੀਂ ਗੇ।
ਹੁਣ ਤੂੰ ਕੀ ਜਾਂਦਾ, ਉਹਨੂੰ ਪਹਿਲੇ ਡਿਮਾਂਡ ਕਰਨ ਡਿਆ ਕਿ ਉਹ ਜਾ ਕੇ ਭੇਜੇ।
ਹਾਂਜੀ ਹਾਂਜੀ, ਬਾਹਰ ਬਸ ਬਸ ਪਹਿਲੀ ਪੇਜ ਉਹ ਆਵੇ ਇਦਾਂ ਦੀ। ਆਹੋ।
ਚੱਲ ਬਈ ਚੱਲ, ਤੂੰ ਲੇਟ ਨਾ ਹੋ, ਇਹ ਤਾਂ ਵਿਹਲੇ ਆ।
ਆ ਤੇਰੀ ਮੰਮੀ ਕਿੱਥੇ ਆ?
ਸੱਦ ਲਓ।
ਇੱਧਰ ਨੂੰ
ਇਹ ਵੀਰ ਮਾਚਿਸ ਚੱਕਣ ਨੂੰ ਕਾਹਲਾ ਹੀ ਰਹਿੰਦਾ ਹੈ।
ਇਹ ਅੱਗ ਲਾਉਣ ਵਾਲਾ ਹੀ ਆ ਵਾ ਬੰਦਾ ਹੋ ਰਿਹਾ, ਅੱਗ ਲਾਉਣ ਨੂੰ ਕਾਹਲਾ ਜ਼ਿਆਦਾ ਵਾ ਜੀ।
ਜਾਨ ਸਾਡੀ ਜਾਣ ਡਈ ਆ।
ਖੜ ਜਾ, ਖੜ ਜਾ ਹਲੇ।
ਆਉਣਾ ਕਿਸੇ ਨੇ?
ਹਾਂ, ਆਉਣਾ ਹੈ, ਆਉਣਾ ਹੈ।
ਚੱਲ ਆ ਅੱਗ, ਤੇਰਾ ਕੰਮ ਹੀ ਅੱਗ ਲਾਉਣਾ ਆ, ਬੰਦਾ ਦੇਖ ਲਓ।
ਇਹ ਬੰਦੇ ਦਾ ਸਾਰੇ ਪਾਸੇ ਪਿੰਡ 'ਚ ਵੀ ਅੱਗ ਲਾਉਣ ਦਾ ਹੀ ਕੰਮ ਆ। ਦੇਖ ਲਓ ਵੀ। ਤਾੜੀਆਂ, ਤਾੜੀਆਂ, ਕਲੈਪ ਫਾਰ।
ਉਹਨੂੰ ਦੇ, ਉਹਨੂੰ ਕਰ ਦੂੰਗਾ।
ਕਿੱਧਰ ਨੂੰ ਜਾਂਦਾ? ਚੱਲਦਾ ਨਹੀਂ ਬਸ।
ਬਸ।
ਸੀਲ ਸੀਲ ਨਹੀਂ।
ਜੱਸਾ ਜੀ, ਤੁਸੀਂ ਚਲਾਓ।
ਹਰਸ਼ ਦੇਖੀ, ਚਾਬੀ ਚਲਾ ਦੇ ਹਰਸ਼, ਦੇਖ।
ਸਾਰਾ ਧਿਆਨ ਤਾਂ ਪਟਾਕੇ 'ਚ ਰਹਿ ਗਿਆ ਆਪਣਾ।
ਚਲੋ ਕੋਈ ਨਹੀਂ,
ਚੱਲਿਆ ਹੀ ਨਹੀਂ।
ਮਤਲਬ ਥੱਲੋਂ ਕਰ।
ਦੋ ਲੋਡ ਘੁਮਾ ਵੀਰੇ।
ਆਈ ਘੁਮਾ।
ਨਹੀਂ ਨਹੀਂ,
ਭਾਈ ਨੂੰ, ਆ ਭਾਈ ਨੂੰ ਦੇ ਦਿਓ।
ਹਰਸ਼।
ਚਲਾਓ ਯਾਰ ਆਪ।
ਆਪ ਚਲਾ।
ਭਾਜੀ, ਆ ਥੱਲੇ ਘੁੰਮਦਾ।
ਚਲਾ ਯਾਰ, ਚਲਾ। ਮੂੰਹ ਲਾ। ਉਹ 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 ਬਾਈ ਆ ਕਿੱਦਾਂ ਲੈ ਅਰੇ ਜ਼ੋਰ ਲੱਗ ਗਿਆ ਪਟਾਕੇ ਚ।
ਵਿੰਗਾ ਕਰਤਾ ਇਹਦਾ, ਵਿੰਗਾ ਕਰਤਾ।
ਜ਼ੋਰ ਜ਼ਿਆਦਾ ਲਾ।
ਮੈਨੂੰ ਪਹਿਲਾਂ ਖੋਲ ਲਾ ਉਤੋਂ।
ਸਾਰੇ ਹੀ ਲੱਗੇ ਹੋਏ ਹੋਏ।
ਓਏ ਹਰਸ਼।
ਵਿੰਗਾ ਜ਼ਿਆਦਾ ਕਰਤਾ ਯਾਰ।
ਜਾਣ ਦਾ ਜ਼ਿਆਦਾ ਚਾਅ ਨਾ, ਪਤਾ ਨਹੀਂ ਲੱਗਦਾ।
ਇਹ ਨਵਾਂ
ਇਹਦਾ ਕੰਮ ਹੈ ਸਾਰੇ, ਆ ਦੇਖ ਲਓ ਸ਼ਕਲ ਇਹਦੇ ਬੰਦੇ ਦੀ।
ਔਰ ਉਧਰ ਰੱਖੋ ਕੈਮਰਾ।
ਉੱਤੇ ਉੱਤੇ ਇੱਥੇ ਹੱਥ ਰੱਖ।
ਇਹ ਜੱਸੇ ਵੀਰ ਦੇ ਜੋ
ਤੁਸੀਂ ਕਰਦੇ ਦੋ ਕਰਦੇ।
ਮੈਂ ਹੁਣ ਕੀ ਕਰ ਦਵਾਂ?
ਚੱਲ।
ਮੰਮਾ ਵਿੰਗਾ ਨੇ ਕੀਤਾ।
ਨਹੀਂ ਨਹੀਂ, ਤੂੰ ਘੁਮਾਉਣਾ ਯਾਰ।
ਘੁਮਾਉਣਾ ਹੈ ਆਪਣੇ ਉਧਰਲੇ ਹੱਥ ਨੂੰ।
ਲਓ ਜੀ, ਚੱਲ ਗਿਆ ਹੈ ਪਟਾਕਾ।
ਜਿਮ ਲਾਉਂਦਾ ਹੈ ਇਹ।
ਇਹ ਜੰਮ ਲਾਉਂਦਾ ਮੁੰਡਾ।
ਦੱਸਿਆ।
ਸਹੀ ਆ, ਸਹੀ ਆ। ਅੱਛਾ ਸਰ, ਜੈਮ ਨੂੰ ਵੀ ਆਪਾਂ ਦੁੱਧ ਰਹਿ ਗਏ ਓਏ। ਓਹੋ, ਜੈਮ ਸਾਡਾ ਜੈਮ ਕੋਲ ਚੱਲਾ ਯਾਰ।
ਉਹਨਾਂ ਨਹੀਂ, ਉਹਨਾਂ ਕੱਟ ਇਹ ਨਾ ਯੂਜ਼ ਕਰੀਏ, ਜੂਠਾ ਕੀਤਾ।
ਮੂੰਹ ਦੇ ਨਾਲ ਆਏ ਆ।
ਮੂੰਹ ਤੇ ਨਾ ਨਹਾਉਣ ਦਾ ਟਾਈਮ।
ਉਹਨਾਂ ਹਿੱਸਾ ਕੱਟ ਕੇ ਨਾ, ਉਹ ਸਿੰਘ ਸਾਹਿਬ ਆ, ਉਹਨਾਂ ਨੂੰ ਫੇਰ ਹੋ ਜਾਂਦਾ।
ਓਕੇ।
ਬੋਲ ਬੋਲ, ਦੱਸ ਸੰਗੀ ਜਾਂਦਾ।
ਮੈਂ ਇਦਾਂ ਨਹੀਂ ਬੋਲਦਾ ਹੁੰਦਾ ਮੋਹਰੇ।
ਸਭ ਕੁਝ ਬੋਲ ਹੁੰਦਾ।
ਹਾਂ ਹਾਂ, ਬੋਲ ਹੁੰਦਾ ਆ, ਬੋਲਦਾ ਨਹੀਂ ਕਹਿੰਦਾ ਮੈਂ ਦੇਖ ਲਾ।
ਬਾਬਾ ਜੀ ਨੇ flight ਰਾਤ ਦੀ ਕਰਦੇ ਆ, ਦਿਨ ਦੀ flight ਇਹਨਾਂ ਨੂੰ ਅਲਾਉਡ ਨਹੀਂ।
ਉਹ ਫੜ ਦੇ।
ਬੋਲੀ ਦਾ ਯਾਰ।
ਆਹੋ ਯਾਰ, ਏਦਾਂ ਨਾ ਕਰ ਹੁਣ।
ਉਹ ਸਾਡਾ friend.
My name is Gurkirat Singh. I am from village Bhode Safrai and I am pilot of LMHI and this is No, ਇਹ ਮੇਰੀ ਆਪਦੀ ਆ।
L M H KLM ਆ।
And he is my passenger and I
ਅੜ ਗਈ, ਅੜ ਗਈ, ਉਹ ਅੜ ਗਈ, ਅੜ ਗਈ, ਅੰਗਰੇਜ਼ੀ ਅੜ ਗਈ।
ਅੜ ਗਈ, ਅੜ ਗਈ।
ਸਾਢੇ ਪੰਜ ਬੈਂਡ ਆਏ ਆ।
ਚੱਕਦੇ ਫੱਟੇ ਫੇ, ਦੱਬਦੇ ਕਿੱਲੀ।
ਬਸ ਕਰੋ ਹੁਣ।
ਬਸ ਯਾਰ, ਲੈ ਉਹ ਗੋਡਿਆਂ ਤੇਲ ਲਾਉਣਾ ਤੇ ਹੁਣ।
ਉਹ ਤੇਲੇ ਦੇ ਬੈਗ ਚ ਪਵਾਤਾ ਆਪਾਂ।
ਪਵਾਤਾ ਤੇਲ।
ਹਾਂਜੀ।
ਠੀਕ ਆ।
ਉਹ ਸਪੈਸ਼ਲ ਲਿਆਂਦਾ ਨਾ ਆਪਾਂ ਤੋਂ ਜੜੀ ਬੂਟੀ ਦਾ ਬਣਵਾ ਕੇ।
ਤੇ Canada ਫੋਨ ਕਰਤਾ ਫੋਨ?
ਹਾਂਜੀ ਹਾਂਜੀ, ਮੈਂ ਕਿਹਾ ਲੇਬਰ ਪਹੁੰਚ ਗਈ ਆ।
ਅੱਛਾ।
ਹਾਂਜੀ।
ਓਹੋ, ਲੇਬਰ Canada ਕੀ ਕਹਿੰਦੇ, ਭੇਜ ਦਿਓ ਫੇ।
ਕੋਈ ਗੱਲ ਨਹੀਂ, ਹੱਥ ਵੇਖਦੇ ਆ ਯਾਰ
ਹਾਂਜੀ।
ਹੋਰ ਚਾਹੀਦੀ ਆ ਬੰਦੇ ਬਹੁਤ ਸਾਡੇ ਕੋਲ, ਇੱਥੋਂ ਸ਼ੁਰੂ ਹੋ ਜਾਓ ਸਾਰੇ। ਆ ਦੇਖੋ, ਇਹ ਭੇਜਣੇ ਸਾਰੇ।
ਹਾਂਜੀ, ਸਾਰੇ ਬੈਠੇ ਹੀ ਆ। ਇਹ ਸਾਡਾ ਠੇਕੇਦਾਰ ਆ।
ਲਓ ਜੀ, ਠੇਕੇਦਾਰ ਕਹਿੰਦੇ ਚੱਲਾ ਆ, ਠੇਕੇਦਾਰ ਸਾਰੇ ਵੀਜ਼ੇ ਕਢਾਊਗਾ
ਅਪਰੂਵ ਜਾਣ ਨੂੰ ਸਾਰੇ ਤਿਆਰ ਆ, ਅਪਰੂਵ ਨਹੀਂ
ਬਾਏ ਕੰਮ ਕਰਾਉਣਾ ਆਪਾਂ ਇਹਨਾਂ ਤੋਂ ਬਾਅਦ ਥੱਲੇ
ਜਾ ਕੇ। ਠੇਕੇਦਾਰ ਸਾਹਿਬ, ਤੁਸੀਂ ਜਾ ਕੇ ਕੀ ਕਰੋਗੇ? ਬੰਦੇ ਸੱਦੂਗੇ ਸਾਰੇ?
ਪਹਿਲਾਂ ਪ੍ਰੋਜੈਕਟ ਸ਼ੁਰੂ ਕਰਨਾ ਜੀ।
ਬਸ ਸਾਰੇ ਸੱਦ ਲੈਣੇ, ਸਾਰੇ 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 ਸੱਦ ਲੈਣੇ।
ਹੈਂ, ਸਾਰੇ ਸੱਦ ਲੈਣੇ ਹਨਾ।
ਇਹ ਪਾਇਲਟ ਨੇ ਸੱਦਣਾ, ਇਹ ਧੌਣ ਤੇ ਰੱਖਣਾ ਬਸ ਇੱਧਰ ਉੱਧਰ।
ਲਓ ਜੀ, ਠੇਕੇਦਾਰ ਸਾਹਿਬ ਕਹਿੰਦੇ ਜਾ ਕੇ ਸਾਰੇ ਦੇ ਵੀਜ਼ੇ ਇੱਥੋਂ ਸ਼ੁਰੂ ਕਰ ਲੈਣੇ ਆ, ਇੱਥੋਂ ਆ ਸ਼ਰਮਾ ਸਾਹਿਬ ਤੋਂ, ਹਨਾ ਸ਼ਰਮਾ ਸਾਹਿਬ?
ਇਹ ਮੁੰਡਿਆਂ ਨੂੰ ਉਹ ਜਾ ਕੇ
ਠੀਕ ਆ।
ਨਹੀਂ, ਮੈਂ ਗੋਲਾ ਗੋਲੇ ਤੋਂ
ਤੇ ਗੋਲੇ ਤੋਂ ਲੈ ਗੋਲੇ
ਆ
ਜਿੱਦਾਂ ਆਪਣਾ ਸਵੀਟੀ ਵੀਰ ਨੇ ਕਹਿਤਾ, ਆਪਾਂ ਤੇ ਗੱਲ
ਆਪਣੀ ਜੈਜ਼ੀ ਲੈਂਡ
ਜੈਜ਼ੀ ਨਾਲ ਸ਼ੁਰੂ ਕਰਦਾ ਉਹਦੇ ਕੰਮ ਲੈ ਲਾ।
ਜਿੱਦਾਂ ਆਪਣੇ ਸਵੀਟੀ ਵੀਰ ਨੇ ਕਹਿਤਾ।
ਆਧਾਰ ਕਾਰਡ ਬਣ ਗਿਆ ਇਹਦਾ।
ਗਰਵਾਲ ਜੀ ਦੇਖੋ, ਜੱਸੇ ਬਿਨਾਂ ਨਹਾਤੇ ਪਹੁੰਚਾ ਅੱਜ ਤਾਂ, ਬਿਨਾਂ ਨਹਾਤੇ।
ਇਹ ਉੱਠਦਾ ਸਾਰੀ ਘਰੇ ਆ ਗਿਆ, ਉੱਠਦੇ ਸਾਰੀ ਆ ਗਿਆ ਘਰੇ।
ਹਾਂਜੀ ਹਾਂਜੀ, ਹੈ
ਇਹ ਬਾਲ
ਉਹ ਨਹਾਤਾ ਹੀ ਨਹੀਂ ਮਾਮਾ, ਉਹਦੇ ਬਾਲ ਦੇਖ ਜਦੋਂ ਦੇਖਦਾ ਸੀ।
ਬਾਲ ਦੇਖੋ,
ਹਾਂ,
ਪਿਆਰ ਪਿਆਰ ਪਿਆਰ
ਦੇਖੋ ਜੀ, ਬਾਲ ਦੇਖੋ, ਬਾਲ ਦੇਖੋ।
ਤੇਰੇ ਗਮ ਚੋਂ ਨਹਾਤਾ ਨਹੀਂ, 3 ਦਿਨ ਹੋ ਗਏ ਆ, ਤੂੰ ਚੱਲਾ ਆ।
ਹੁੰਦਾ ਇਹਦਾ।
ਠੇਕੇਦਾਰ ਦਾ
ਹੁਣ ਬਾਬੇ ਨੇ
ਹੁਣ
ਨੰਬਰ ਵੀ ਪਾ ਦਿਓ।
ਨਹਾਉਣਾ।
ਹਾਂਜੀ ਹਾਂਜੀ।
ਸੈਂਟ ਭੇਜ ਜਾ ਕੇ।
ਮੈਂ ਕਿਹਾ ਠੇਕੇਦਾਰ ਦਾ ਨੰਬਰ ਘੱਲ ਦਿੱਤਾ, ਤੈਨੂੰ ਪਿਆਰ ਨਾਲ ਸਵੀਟੀ ਕਹਿੰਦੇ ਆ, Canada ਵਾਲੇ ਨੂੰ ਦੱਸ ਦਿਓ।
ਪਿਆਰ ਨਾਲ।
ਆ ਜੈਮ ਵਾਲੇ ਉਧਰ ਪੌਦੇ ਸਵੀਟੀ ਕੌਣ ਆ, ਦੇਖ ਲਓ। ਆਹ ਸਵੀਟੀ ਭਰਾਵਾ ਹੁਣ। ਆ ਨਹੀਂ ਨਹੀਂ, ਹੁਣ ਤਾਂ ਹੁਣ ਕੋਈ ਨਹੀਂ, ਹੁਣ ਇਹ Canada ਵਾਲਾ ਆ।
ਹਾਂ, Canada ਵਾਲਾ, Canada ਵਾਲਾ ਸਵੀਟੀ ਆ ਹੁਣ।
ਹਾਂ,
ਪਰ ਗੋਲਾ ਵੀਰ ਤਾਂ ਆਪਣਾ ਇੱਥੇ ਹੀ ਆ,
ਹਾਂ, ਗੋਲਾ ਵੀ ਆਪਾਂ ਪੰਜਾਬ ਨਹੀਂ ਆਪਾਂ ਛੱਡਣਾ ਚਾਹੁੰਦੇ। ਕਿੰਨੀਆਂ ਦੋ ਰਿਫਿਊਜ਼ਲਾਂ ਬਸ ਆਪਣੀਆਂ।
ਦੋ ਰਿਫਿਊਜ਼ ਲਾ, ਚਲ ਕੋਈ ਨਹੀਂ, ਕੋਈ ਨਹੀਂ।
ਜ਼ਿਆਦਾ ਨਹੀਂ।
ਹੂੰ
ਹੁਣ ਕੰਪਨੀ ਆਪਣੀ ਬਣਾ ਲਈ, ਠੇਕੇਦਾਰ ਨੇ ਬਣਾ ਲੈਣੀ ਆ, ਫਿਰ ਉਹ ਤੇ ਤੈਨੂੰ ਨਾ
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹਨੇ ਆਪਦੀ LMI ਤਿਆਰ ਕਰਨੀ ਆ ਅੱਗੇ ਉੱਥੇ ਜਾ ਕੇ।
visa ਭੇਜਾਂਗੇ ਨਾ।
ਕੈਮਰਾਮੈਨ ਦੀ ਵੀ ਲੋੜ ਹੈ, ਬਾਬਾ ਜੀ ਨੂੰ ਵੀ ਇੱਥੇ ਲਿਆਵਾਂਗੇ ਤੁਹਾਨੂੰ।
ਹਾਂ, ਉਹ ਰੀਲਾਂ ਮੈਂ ਹੀ ਪਾਇਆ ਕਰਨੀਆਂ ਫੇ।
ਨਹੀਂ, ਉਹ ਬਾਬਾ ਜੀ ਇਹਦੇ ਨਾਲ ਹੀ ਪਾਇਲਟ ਦੇ ਚੜ੍ਹਦੇ ਉਤਰਦਿਆਂ ਦੀਆਂ ਨਾਲ ਹੀ ਨਾਲ ਇਹ ਵੀ।
ਉਹ ਵਿਆਹ ਨਾ ਉੱਥੇ ਹੁਣ ਜਾਂਦੇ ਆ ਇਹਦਾ ਤੇ ਕੈਮਰਾਮੈਨ।
ਲਓ ਜੀ, ਲੱਗੀਆਂ ਰੌਣਕਾਂ, ਬਾਈ ਦੀ ਜਾਣ ਦੀ ਬਿਲਕੁਲ ਤਿਆਰੀ ਹੈ।
ਹੂੰ
ਕਿੰਨੇ ਵਜੇ ਨਿਕਲ? 2 ਵਜੇ
ਬਸ ਨਿਕਲਣ
ਜਦੋਂ ਕੈਮਰਾ ਬੰਦ ਹੋ ਗਿਆ।
ਬਸ 5 2-4 ਮਿੰਟ ਦੇ ਵਿੱਚ ਮਿਲ ਜਾਣਾ ਆ।
ਜਦੋਂ ਹੋ ਗਿਆ।
ਤੇ ਸਾਡੇ ਸਾਰਿਆਂ ਵੱਲੋਂ ਆਲ ਦੀ ਬੈਸਟ ਹੈ ਬਾਈ, ਸੇਫ ਜਰਨੀ, ਮਹਾਰਾਜ ਤੈਨੂੰ ਹਰ ਖੁਸ਼ੀ ਦੇਵੇ।
ਕਿਹੜੀ ਜਾਨੀ ਦੀ ਹੈ?
ਸੇਫ ਜਰਨੀ, ਸੇਫ, ਉਹ ਸੇਫ, ਉਹ ਸੇਫ,
ਹੈ ਆ ਕੱਟ ਨਹੀਂ ਹੋਣੀ ਚਾਹੀਦੀ। ਕਿਹੜੀ ਕਿਹੜੀ ਕਿਹੜੀ?
ਸੇਫ, safe, safe journey, safe journey.
ਅੱਗੇ ਆ ਕੱਟ ਨਹੀਂ ਹੋਣੀ ਚਾਹੀਦੀ, ਆ ਕੱਟ ਨਹੀਂ ਹੋਣੀ ਚਾਹੀਦੀ।
ਨਹੀਂ ਨਹੀਂ ਜੀ, ਉਹ ਵੀ ਲੈ। ਹਾਂ, ਸੇਫ ਜਰਨੀ ਯਾਰ।
ਅੱਗੇ ਆ ਆ ਹੁਣ
ਹੈਂ, ਪਹਿਲਾਂ ਵੀ ਇਹੀ ਕਿਹਾ ਸੀ, ਤੇਰੇ ਕੰਨ ਹੁਣ ਬੰਦ ਆ।
ਨਹੀਂ ਨਹੀਂ, ਸਹੀ ਆ, ਸਹੀ ਆ।
ਨਹਾਤੇ ਦਿਨ 3 ਦਿਨ ਹੋ ਗਏ ਮਾਮਾ।
ਉਹ ਦੂਆ ਸ਼ੈਂਪੂ ਹੈ ਨਹੀਂ ਗਾ, ਦੂਆ ਹੈ ਨਹੀਂ ਸਾਬਣ ਸੁਬਣ ਹੈ ਨਹੀਂ ਬਾਹਰੋਂ।
ਹੁਣ ਬਾਹਰੋਂ ਤੇਰਾ ਕੀ, ਉਹ ਬਾਹਰੋਂ ਜਾ ਕੇ ਭੇਜ ਤੈਨੂੰ ਜਾਂਦਾ ਹੀ।
ਉਹੀ ਮੈਂ ਕਹਿਣ ਡਿਆ ਆ, ਬਸ ਬਸ ਇਹੀ ਤਾਂ ਹੀ ਸਮਾਨ ਪਿਆ
ਤੂੰ ਭਰਾਵਾ ਜਾਂਦਾ ਪਹਿਲਾਂ ਇਹਨੂੰ ਸ਼ੈਂਪੂ ਭੇਜ ਦੇਈ ਇਹਨੂੰ, ਆਹ
ਨਹੀਂ,
ਪਹਿਲਾਂ ਹੀ ਕਹਿੰਦਾ।
ਬੰਦੇ ਨੂੰ।
ਇਹਨੇ ਆ ਮਹੀਨਾ ਨਹੀਂ ਨਹਾਉਣਾ, ਮਹੀਨਾ ਖੰਡ ਰੋਕ ਕੇ,
ਨਵੇਂ ਸਾਲ ਦਾ
ਇੱਧਰਲੇ ਸਾਬਣ ਨਾਲ ਇਹਦੇ ਅਲਰਜੀ ਹੋ ਜਾਂਦੀ ਆ।
ਮਹੀਨਾ ਖੰਡ ਰੋਕ ਕੇ ਇਹਨੂੰ ਦੱਸਿਆ।
ਹਾਂ, ਉਹ
ਨਵੇਂ ਸਾਲ ਤੇ
ਸਹੀ ਆ।
ਕਰੋ।
ਤੇ ਆਹ ਰੀਲ,
ਇੱਕ ਜਨਵਰੀ।
ਆਉਣ ਲੱਗਾ।
ਦਾੜੀ ਦੂੜੀ ਵੀ ਨਹੀਂ ਕਟਾਉਂਦਾ ਉਹ ਤਾਂ।
ਆਹ ਸਨੈਪ ਬਣਾ ਕੇ ਰੱਖ ਲਈ ਆਪਾਂ ਜੀ, ਇਹਨੂੰ ਯਾਦ ਕਰਾਉਂਦੇ ਰਿਹਾ ਕਰਨਾ, ਰੋਜ਼ ਪਾਇਆ ਕਰਨੀ ਇਹਨੂੰ।
ਕਿਹੜੀ? ਹਾਂ, ਉਹ ਆਪਣੇ, ਹਾਂਜੀ, ਉਹ ਆਪਣੇ ਉੱਥੇ ਉਧਰ ਲਾਈਵ ਦਿਖਾ ਸਕਦੇ ਆ।
ਨਹੀਂ ਦਿਖਾ, ਹਾਂ ਲਾਈਵ ਵੀ ਦਿਖਾਉਂਦੇ, ਪਹਿਲਾਂ ਤੁਸੀਂ ਸਨੈਪ ਦਿਖਾ ਦਿਓ ਭਾਜੀ ਕਿਹੜੀ ਬਣਾਈ ਆ।
ਹਾਂਜੀ ਹਾਂਜੀ
ਇੱਧਰ ਬੜਾ ਪਹਿਲਾਂ।
ਹਾਂਜੀ,
ਹਾਂਜੀ,
ਉਧਰ ਲਾ
ਬਸ ਬਸ।
ਮੇਰੇ ਬਾਪੂ ਦੇ ਖੁਆਬ ਸਾਰੇ ਯਾਦ ਨੇ ਮੈਨੂੰ।
ਕੋਈ ਨਾ, ਗੱਲ ਉਹ ਗੱਲ ਕੋਲ
ਹਾਂ, ਯਾਦ ਰੱਖਣੇ ਖੁਆਬ ਸਾਰੇ, ਠੀਕ ਆ? ਤੇ ਕੇਕ ਆ ਗਿਆ। ਗੋਲੇ ਨੂੰ ਦੇਖੋ, ਸਭ ਤੋਂ ਪਹਿਲਾਂ ਦਿੱਤਾ।
ਗੋਲਾ, ਗੋਲਾ ਬੱਬੇ ਲਾਏ ਤੇ
ਗੋਲਾ, ਗੋਲਾ।
ਗੋਲਾ ਕਿਹੜਾ?
ਗੋਲਾ ਨਾ ਧੋਦਾ ਨਹੀਂ।
ਬੰਨੂ।
ਗੋਲਾ ਉਹ ਵਾਲਾ।
ਗੋਲਾ ਹੋ ਉਹ ਵਾਲਾ ਮਿੱਠਾ ਭਈਆ।
ਭੀੜੀ ਦੀ ਗਲੀ ਵਾਲਾ। ਕੌਣ?
ਆ ਦੇਣਾ ਆਹ ਦੇ ਬਲੌਗ।
ਕੀ ਆ ਤੈਨੂੰ? ਭਰਾ ਦਾ ਭਰਾ ਹੀ ਆ।
ਓਹੋ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਰੋਣਾ ਨੀਗਾ।
ਚੁੱਪ ਕਰਦੇ ਆ ਵੀ।
ਉਹ ਤੂੰ ਕੁੜੀ ਨੂੰ ਸੱਦੀ ਭਰਾਵਾ, ਗੋਲੇ ਗੋਲੇ ਰਹਿਣ ਦੀ ਪਤਾ ਸੱਦਣ ਨੂੰ। ਆਹੋ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਇੱਕਦਮ ਹੀ ਰੋਣ ਲੱਗ ਗਈ।
ਠੀਕ ਆ।
ਹਾਂਜੀ ਚਾਚੂ।
ਚੱਲ।
ਇਹ ਹੋ ਗਿਆ ਫਿਰ ਪੂਰਾ?
ਹਾਂ।
ਤੇ ਕੇਕ ਖਾ ਲਾ।
ਫੜ।
ਚੱਲ।
ਕੋਈ ਨਹੀਂ, ਕੋਈ ਨਹੀਂ, ਕੇਕ ਖਾ ਲਾ ਵਿਚਾਰੇ, ਕੋਈ ਨਹੀਂ, ਖਿਲਾ ਕੁੜੀ ਨੂੰ ਕੇਕ ਯਾਰ।
<laughs>
ਟਿੱਕਾ ਵੀ ਲਾ ਦੇ ਕੁੜੀ ਦੇ, ਕੋਈ ਨਹੀਂ।
ਹਾਂ ਲੈ।
ਉਹ
ਹੁਣ ਵੀਡੀਓ ਪੈ ਜਾਣੀ ਤੇਰੀ, ਹੱਸ ਪਾ, ਨਹੀਂ ਤਾਂ ਹੱਸ ਪਾ।
ਇਹ ਤੁਸੀਂ ਸੱਚੀ
ਮੈਂ ਮੁੱਛਾਂ ਬਣਾ ਦੇ ਚਾਕਲੇਟ।
ਉਹਦਾ ਪਤਾ ਕੋਈ ਨਹੀਂ ਪੰਮੇ ਦਾ।
ਇਹਨਾਂ ਜਹਾਜ਼ 'ਚ ਸਾਰਾ ਕੁਝ ਮਿਲੂਗਾ ਜੋ ਕਹੂਗਾ।
ਹਾਂਜੀ ਮਲਕ ਸਾਹਿਬ।
ਉਹ ਦੇਖ ਲੈ ਤੈਨੂੰ ਭੁੱਖਾ ਕੇ ਆਏ ਸਾਰੇ ਖਾਣ।
ਕੋਈ ਨਾ, ਉਹਨੇ ਆਪਾਂ ਨੂੰ ਦੱਸਿਆ ਨਹੀਂ ਸੀ ਨਾ ਆਪਣੀ flight, ਆਪਾਂ ਪਾਇਲਟ ਆ ਯਾਰ।
ਸਿਫਾਰਸ਼ ਹੈਗੀ ਆ ਭਾਈ।
ਹਾਂ।
ਉੱਪਰ ਤੱਕ ਚੱਲਦੀ ਆ। ਸੇਫ।
ਤੂੰ ਵੀ ਬੋਲਦੀ ਹੈ ਇਲਾਕੇ 'ਚ।
ਸੇਫ ਬਾਬਾ ਕੀ ਲੈ ਕੇ ਜਾਣਗੇ?
ਹੈ?
ਸੇਫ ਨਾ ਸੇਫ ਜਰਨੀ।
ਸੇਫ ਜਰਨੀ ਯਾਰ। ਇਹ ਗੱਲ ਪਾਗਲ ਯਾਰ, ਦੱਸ।
ਰੋਣਾ ਵਾਲਾ ਯਾਰ।
ਟੀਚਰਾਂ ਹੀ ਕਰਨੀਆਂ, ਹੋਰ ਨਹੀਂ ਕਰਨਾ ਯਾਰ।
ਹਰਸ਼ ਪਹਿਲੇ ਦਾ ਕੋਈ ਹੱਥ ਚੱਕ ਕੇ ਤੁਹਾਡੇ ਵੱਲ, ਠੀਕ ਹੈ ਵੀਰ?
ਤੂੰ ਇੱਧਰ ਭਰਾਵਾ, ਇੱਧਰ ਖੜਾ ਹੋਆ ਦੇ, ਇਹਨੂੰ ਮਿਲ ਘਰ ਨਾ ਦੇ, ਕਿੱਧਰੋਂ ਕਿੱਧਰ ਚੜਨਾ ਹੈ, ਕੰਧ ਕੋਠੇ ਨੂੰ ਟੱਪਣੇ। ਹਾਂ ਹਾਂ।
ਮੰਮੀ ਡੈਡੀ ਜੀ ਉਹਨਾਂ ਨੇ ਹੁਣ ਇਕੱਲਿਆਂ ਨੇ ਰਹਿਣਾ ਇਦਾਂ, ਚੋਰ ਚੱਕਾ ਨਾ ਕੋਈ ਐਵੇਂ ਦੇਖ ਲਵੇ।
ਤੂੰ ਇਹ
ਹਰਸ਼ ਆਪਣਾ
ਸਰ ਤੇ ਕੱਪੜਾ ਰੱਖ ਲਾ। ਸਰ ਤੇ ਹੱਥ ਰੱਖ।
ਰੁਮਾਲ ਨੂੰ ਰੱਖ ਟੋਪੀ ਲੈ ਲਾ।
ਚਲੋ ਜੀ, ਜੋੜ ਲਾ ਦੇ ਤੇ
ਸਿੱਧੇ ਹੱਥ ਕਰ ਲਾ ਆਪਣਾ ਰਾਈਟ ਵਾਲਾ ਹੈਂਡ। ਇੱਥੇ ਵੀ ਲਗਾਣਾ? ਨਹੀਂ ਨਹੀਂ ਨਹੀਂ, ਇੱਥੇ ਨਹੀਂ, ਆ ਬਸ
ਮੈਂ ਬਣਾ ਲੈਂਦਾ, ਐਵੇਂ ਔਖਾ ਹੋਣ ਡਿਆ, ਲੈ ਵਿੱਚ ਆ ਗਿਆ, ਐਵੇਂ ਲੁੱਟ ਲਿਆ।
ਬਣਾ ਦੇ ਬੰਦੇ ਨੂੰ, ਬਿੰਗੀ ਟੇਢੀ ਬਣਾ ਦੇਣੀ ਹੈ।
ਆ ਫਰੰਟ ਕੈਮਰਾ ਵੀ ਜਾਂਦਾ ਹੈ? ਨਹੀਂ, ਮਸਤ ਨਹੀਂ ਵੀ ਆਪਣੇ ਵੱਲ ਵੀ ਕਰ ਲਈਏ ਇਦਾਂ।
ਹੈਲੋ। ਹੁਣ ਖਾ ਲਾ, ਕੋਈ ਨਹੀਂ, ਖਾ ਲਾ, ਖਾ ਲਾ, ਖਾ ਲਾ।
ਪਾਲੇ ਵਾਲੇ ਕੋਣ ਵੱਡੂ।
ਤੇਲ ਆਂਟੀ ਨੂੰ ਬਣਾ ਦੇ।
ਤੂੰ ਨਹੀਂ ਮਿਲਣਾ ਕੁੜੀਏ ਹੈ? ਹਾਂ, ਰੋਣਾ ਨਹੀਂ ਹੈਗਾ, ਕਹਿ ਕੇ ਸੱਚੀ ਦਵਾ ਦੇਣਾ ਇਹਨੇ। ਹੈਲੋ ਉਹ ਭੈਣ ਜੀ, ਨਹੀਂ ਰੋਣਾ, ਨਹੀਂ ਰੋਣਾ ਕਹਿ ਕੇ ਸੱਚੀ ਦਵਾ ਦੇਣਾ ਤੁਹਾਨੂੰ।
ਜਾਣਾ ਹੈ ਮੰਮਾ।
ਹਲੇ ਤਾਂ ਨਾਲ ਹੀ ਹੈ।
ਕੋਟੀ ਦੀ ਲਿਬੜ ਵੀ ਗਈ ਮਗਰ।
ਹੁਣ ਹੋਏ ਆ ਜਿੱਦਾਂ ਹੁੰਦੇ। ਚਲੋ ਜੀ ਮੇਰਾ ਜੀ ਆ ਜਾਓ।
ਮੈਂ ਮੈਚਿੰਗ ਕਰੀ ਦੀ ਆ।
ਹਾਂਜੀ।
ਆ ਮੈਂ ਕਿਹਾ ਟੈਚੀ ਵੀ ਭਾਜੀ ਉਹਨਾਂ ਨੇ ਸੇਮ ਹੀ ਲਏ ਆ ਇਹਦਾ ਹੁੱਡੀ ਦੇ ਨਾਲ ਦੇ। ਇਹ ਹੁੰਦੀ ਆ ਸਰਦਾਰੀ ਸਫਾਰੀ ਦੇ, ਦੇਖ ਲਓ ਨਾਲੇ।
ਹਾਂ ਹਾਂ, ਸਹੀ ਆ।
ਉਧਰੋਂ ਨਾਈਕੀ ਦੀ ਹੁੱਡੀ। Canada ਤੋਂ ਆਇਆ ਲੱਗਦਾ।
ਲੈ ਬਈ, ਆਇਆ ਕਿ ਚੱਲਾ ਇਹ? ਚੱਲਾ ਚੱਲਾ। ਰੰਗ ਦਾ ਪੂਰਾ ਹਿਸਾਬ ਹੈ, ਆਇਆ ਲੱਗਦਾ ਇਹ ਤਾਂ।
ਹਾਂ ਜੀ।
ਪ੍ਰੋਫੈਸ਼ਨਲ ਲੇਬਰ ਚੱਲੀ ਆ।
ਆਹੋ, ਇਦਾਂ ਸਹੀ ਆ।
ਉੱਥੇ ਕਮੀ ਪੈਂਦੀ ਸੀਗੀ ਨਾ, ਤਾਂ ਕਰਕੇ।
ਓਕੇ ਓਕੇ, ਚਲੋ ਆ ਜਾਓ ਫਿਰ।
ਛੇਤੀ ਛੇਤੀ।
ਮੁੰਡਾ ਤਿਆਰ ਬਰ ਤਿਆਰ ਆ, ਬਾਹਰ ਦਿਖਾ ਦਿਓ, ਭੀੜ ਇਕੱਠੀ ਹੋਈ ਆ ਉਹ ਵੀ।
ਇੱਧਰ ਰੌਣਕ ਮੇਲਾ ਲਾਉਣ ਵਾਲੇ ਵੀ ਪਹੁੰਚੇ ਆ ਜੀ।
ਵਧਾਈਆਂ ਵਾਲੇ।
ਵਧਾਈਆਂ ਵਾਲੇ ਪਹੁੰਚੇ।
ਦੂਰੋਂ ਦੂਰੋਂ ਆਲੇ ਦੁਆਲੇ ਪਿੰਡਾਂ 'ਚ ਜਦ ਪਤਾ ਲੱਗਾ ਕਿ ਸਾਡਾ ਵੀਰ ਬਾਹਰ ਜਾ ਰਿਹਾ ਹੈ ਤੇ ਆਲੇ ਦੁਆਲੇ ਪਿੰਡਾਂ 'ਚ ਦੇਖ ਸਕਦੇ ਕਿੰਨਾ ਇਕੱਠ, ਗੱਡੀਆਂ ਦੇ ਗੱਡੀਆਂ ਚੜੀਆਂ ਹੋਈਆਂ, ਉੱਧਰ ਦਿਖਾਓ।
ਸਾਡਾ ਸਾਥੀ ਬਾਹਰ ਜਾ ਰਿਹਾ ਆ, ਤੋਰਨ ਆਏ ਆ। ਲੈਣ ਲੱਗੀ ਇੱਧਰ ਸਕੂਟੀ ਤੇ ਮੋਟਰਸਾਈਕਲਾਂ ਦੀ, ਉਹ ਦੇਖੋ ਉਹ ਤੱਕ।
ਵਜਾਓ, ਚਲੋ ਵਜਾਓ ਵਜਾਓ ਵਜਾਓ।
ਕੋਈ ਲਾਓ, ਕੋਈ
ਵਜਾਓ ਵਜਾਓ ਕੋਈ ਹੈ ਖਿੱਚ ਕੇ ਜਰਾ।
ਆ ਜਾ ਆ ਜਾ
ਆਏ ਤਾਂ ਹੋਰ ਮਾਰਦੇ ਸੀ ਆ ਕੇ ਇੱਧਰ ਨੂੰ।
ਇਹ ਜੱਸੇ ਦੀ ਟੀਮ, ਜੱਸੇ ਦੀ ਟੀਮ, ਜੱਸੇ ਦੀ ਟੀਮ ਪਹੁੰਚ ਚੁੱਕੀ ਆ। ਜੱਸੇ ਨਾਲ ਹੋ ਕੇ ਆਓ।
ਉਹ ਉੱਧਰ ਵੀ ਮਾਰੋ।
ਇੱਧਰ ਗਿਆ, ਇੱਧਰ ਆਓ ਓਏ, ਸਾਹਮਣੇ ਆਓ, ਇੱਧਰ ਲੁਕੋ ਨਾ ਹੁਣ, ਆ ਜਾਓ।
ਜੱਸੇ ਵੀਰ ਜਾਇਆ ਯਾਰ ਤੂੰ ਮੇਰਾ ਇੰਨਾ ਪਿਆਰ।
ਜੱਸੇ ਨੇ ਸੱਦੇ ਸਪੈਸ਼ਲ, ਕਹਿੰਦਾ ਵਧਾਈਆਂ ਮਿਲਣੀਆਂ ਅੱਜ।
ਜੱਸੇ ਵੀਰ ਆ ਮੇਰਾ ਵੀਰ ਆ।
ਉਹ ਬੈਠ ਹੀ
ਚੱਲ ਹੋ ਜਾ। ਅੱਜ ਨੇ ਦਾੜੀ, ਅੱਜ ਨਹਾਤਾ।
ਹੋਰ ਆ ਗਈ ਜੋੜੀ, ਉਹ ਦੇਖਦਾ ਉਹ ਦੌੜ ਗਿਆ ਜੱਸਾ।
ਓਏ ਇਹ ਪੈਸੇ ਤੂੰ ਲਾਏ ਆ, ਫਾਈਨੈਂਸਰ ਆ ਤੂੰ।
ਜੱਸੇ ਨਹੀਂ ਨਹੀਂ, ਓਏ ਇਹ ਕੰਮ ਕਿਹਦੇ, ਪਾਰਟੀ ਕਿਹਦੀ ਹੈ?
ਢੋਲ ਵੀ ਸਹੀ ਨਹੀਂ ਢੋਲ ਵੀ ਸਹੀ ਨਹੀਂ
ਜੱਸੇ ਦੀ ਆ। ਜੱਸੇ ਕਹਿ ਕੇ ਸੱਦੇ ਜਾਣ ਕੇ।
ਜੱਸੇ ਨੇ ਗਰੁੱਪ ਸੱਦਿਆ ਹੋਣਾ 50 50 ਦੇ।
ਤੁਸੀਂ ਵੀ ਕੋਈ ਰੰਗਾ ਰੰਗ ਪ੍ਰੋਗਰਾਮ ਕਰਾਉਣਾ ਤਾਂ ਜੱਸਾ ਸਾਡਾ ਵੀਰ ਹੈ। ਬੰਦੇ ਚੇਂਜ ਕਰਦੇ, ਬੰਦੇ ਚੇਂਜ ਕਰਦੇ।
ਢੋਲਕੀ ਨਾਲ ਸਟੈਪ ਹੀ ਨਹੀਂ ਰਲਦੇ।
ਬੰਦੇ ਚੇਂਜ ਕਰਦੇ, ਬੰਦੇ ਕਿਹਦੇ ਆ? ਤੇਰੇ ਹੀ ਆ। ਕਿਉਂ ਬਈ?
ਆਜੋ ਆਜੋ ਛੇਤੀ, ਉਹ ਇੱਕ ਜਥਾ ਹੋਰ ਆ ਗਿਆ ਆ, ਲਾਓ ਜੱਸੇ ਉਹ ਵੀ।
ਬੰਦੇ ਕਿਹਦੇ ਆ?
ਸਟੈਪ ਰਲਣਗੇ।
ਭਾਜੀ ਵੀ ਹਾਜ਼ਰਾ ਗੱਡੀ ਵਾਲਾ।
ਜੱਸੇ ਦੇ ਆ ਵਧਾਈਆਂ ਉਹਨਾਂ ਨੂੰ, ਆ ਕਿਹੜੀ ਗੱਲ ਆ ਓਏ? ਆਹੋ ਗੋਲੇ।
ਅੰਦਰ ਆਜੋ ਜੀ।
ਵੀਡੀਓ ਦੇ ਨਾਮ ਤੇ ਪਾਓ ਮੜੀ ਜੀ ਉਹਨੂੰ।
ਅੰਦਰ ਹੀ ਆਜੋ, ਅੰਦਰ ਹੀ ਲੈ ਜੀ।
ਅੰਦਰ ਆ ਜਾਓ, ਅਸੀਂ ਬਾਹਰ ਜਾਣਾ, ਤੁਸੀਂ ਅੰਦਰ ਆ ਜਾਓ।
ਇਹ ਵੀ ਖੁਸ਼ੀ ਵਾਲੇ ਟੇਵੇਂ ਮੰਗਦਾ।
ਹਾਂਜੀ ਹਾਂਜੀ, ਇਦਾਂ ਹੀ ਬਿਲਕੁਲ।
ਮਸਾ ਮਸਾ ਆਉਂਦੀ ਉਹ ਫੜੋ।
ਲੈ ਬਈ ਹੈ ਤਾਇਆ ਜੀ।
ਰਹਿਣ ਦੇ ਭਰਾ ਨਹੀਂ, ਫਿਰ ਰਹਿਣ ਦੇ, ਫਿਰ ਰਹਿਣ ਦੇ।
ਤਾਇਆ ਜੀ।
ਕਹਿੰਦਾ ਨਹੀਂ, ਕਹਿੰਦਾ ਤੋਲੇ ਨਹੀਂ ਲੈਣੇ, ਕਹਿੰਦੇ ਨਹੀਂ। ਉਹ ਬੇਲ ਨਹੀਂ ਰਹਿਣ ਦੇ ਤੂੰ, ਹੁਣ ਨਹੀਂ ਦੇਣੇ।
ਵਧਾਈਆਂ ਦੇ ਸਾਨੂੰ।
ਉਹ ਨਹੀਂ ਦੇਣੇ।
ਦੇ ਵਧਾਈਆਂ।
ਮਨਾ ਕਰਤਾ।
ਤਾਇਆ ਜੀ, ਇਦਾਂ ਦੀ ਆ, ਦੋ ਵਧਾਈਆਂ ਵਿਚਾਰੀ ਨੂੰ।
ਕਹਿੰਦੇ ਨਹੀਂ ਵੀ ਤੂੰ ਕਹਿੰਦਾ ਤੇਰੇ ਨਾਲ ਹੀ ਬੋਲਿਆ, ਮੈਂ ਸੁਣ ਲਈ ਆਵਾਜ਼ ਉਹਦੀ।
ਉਹ ਤਾਂ ਮੇਰੇ ਨਾਲ ਬੋਲਿਆ।
ਉਹ ਬੇਲ ਨਹੀਂ ਕਰਨੀ ਅਸੀਂ।
ਹੈਂ, ਇੰਨਾ ਵੱਡਾ ਆਦਮੀ ਕੋਈ ਖੁਸ਼ੀ ਵਾਲੇ
ਮੈਂ ਕਿੱਥੇ ਦਾ
ਆ ਇੰਨਾ ਵੱਡਾ ਆਦਮੀ ਝੱਟ ਕੱਢਿਆ ਤੇ ਉਹ ਉਹ ਜਮਸ਼ੇਰ ਦਾ ਵੱਡਾ ਆਦਮੀ ਦੇਖੋ ਉਹਦੇ।
ਉਹ ਆ ਮੁੰਡਾ, ਮੁੰਡੇ ਦਾ
ਇਹ ਤੇ ਗਰੀਬਾਂ ਨੂੰ ਵਧਾਈਆਂ ਭਾਜੀ ਗਿਆਨੀ ਖਾਲਸਾ ਕੋਈ ਆਸ ਲਾ ਕੇ ਆਉਂਦੇ ਨੇ ਕਰਮਾਂ ਵਾਲੇ।
ਹੋਰ ਜਾ ਲੈਂਦੇ ਯਾਰ।
ਓ ਹੈਲੋ, ਹਿਸਾਬ ਨਾਲ ਮਾੜਾ ਜਿਹਾ।
ਸੋਹਣੀ ਸਫਰ ਲੱਗ ਤੇਰੇ, ਸੋਹਣੀ ਜ਼ਿੰਦਗੀ ਲਾਵੇ ਪਰਮਾਤਮਾ।
ਸਹੀ ਗੱਲ ਹੈ।
ਨਹੀਂ, ਆਹ ਤੁਹਾਨੂੰ ਕਹਿੰਦੇ ਹਿਸਾਬ ਨਾਲ ਮਾੜਾ ਜਿਹਾ।
ਉਹ ਭਾਈ ਹੈਲੋ, ਹਿਸਾਬ ਨਾਲ ਮਾੜਾ ਜਿਹਾ, ਹਿਸਾਬ ਨਾਲ। ਰਾਹ ਦਿਓ, ਰਾਹ ਯਾਰ, ਮੁੰਡੇ ਨੂੰ ਬਾਹਰ ਆਉਣਾ, ਰਾਹ ਦਿਓ। ਚਲੋ ਚਲੋ।
ਹਿਸਾਬ ਨਾਲ ਮਾੜਾ ਜਿਹਾ।
ਗਿਆਨੀ ਖਾਲਸਾ ਤੋਂ।
ਯਾਰ ਇਹ ਕਿਹੜੀ ਗੱਲ ਹੋ ਗਈ?
ਆਓ ਯਾਰ, ਤੂੰ ਚੰਗਾ ਬੰਦਾ, ਆਪਣੀ ਪਾਰਟੀ ਤੇਰੀ ਘਰ ਦਾ ਪ੍ਰੋਗਰਾਮ ਆ।
ਜੱਸੇ ਕਰੋ ਯਾਰ।
ਆਹੋ, ਜੱਸੇ ਇਦਾਂ ਨਹੀਂ ਕਰਦਾ ਹੁੰਦਾ।
ਆ ਜੇ ਵਲੈਤੀ ਹੈ ਜੀ, ਆ ਦੋਨੇ ਆ ਚੱਲੇ, ਇੱਕ ਉਹ ਮੁੰਡਾ ਚੱਲਾ।
ਆਹ ਦੋ ਚੱਲੇ ਆ, ਇਹ ਬਲੈਤੀ ਆ।
ਕੰਮ ਆ ਓਏ ਬਾਬਾ।
ਇਹ ਤੋਂ ਹੈਗੇ ਡਾਲਰ ਅੱਜ।
ਕਰਮ ਵਾਲਾ ਹੀ ਜਾਂਦਾ ਹੁੰਦਾ ਬਾਹਰ।
ਹਾਂ ਜੱਸੇ, ਕਰਮ ਵਾਲਾ ਜਾਂਦਾ ਮੇਰਾ ਜੱਸੇ ਵੀਰ, ਕਰਮ ਵਾਲਾ ਜਾਂਦਾ ਹੁੰਦਾ ਆ।
ਮੈਂ ਤਾਂ ਇੱਥੇ ਹੀ ਆ।
ਆ ਪਾਇਲਟ, ਉਹ ਪਾਇਲਟ ਵੀ ਨਾਲ ਆ, ਪਾਇਲਟ ਸਾਹਿਬ।
ਉਹ 100 ਦੇ ਕੇ
ਤੂੰ ਦੇ ਕੇ ਜਾਈ ਹੁਣ।
ਗਰੀਬਾਂ ਦੇ ਦੇਣ ਨਾਲ ਕੋਈ ਕਮੀ ਨਹੀਂ ਹੋਣ ਲੱਗੀ ਹੈਗੀ, ਅੱਜ ਦਾ ਦਿਨ ਹੀ ਕੋਈ।
ਉਹ ਵਿਚਾਰੀ, ਉਹ ਕੁੜੀ ਰੋਈ ਜਾਂਦੀ ਉਹਦੇ ਨਾਲ, ਉਹ ਦੇਖ ਲਓ। ਓਏ ਹੋਏ।
ਹੈ ਮੰਡੀ
5-700 ਦੇ ਯਾਰ ਅਗਲੇ ਜਾ।
ਨਾਲ ਥੋੜਾ।
ਜੇ ਜਿਹੜੇ ਦੇਣੇ ਆ ਜੱਸੇ ਹੈ ਨਹੀਂ ਹੁੰਦਾ।
ਹੁੰਦਾ ਤੂੰ ਜਾਣ ਲੱਗੇ ਦੇ ਇਹਨਾਂ ਦਾ ਵਿਆਹ ਤੇ ਵੀ ਕੱਟ ਹੁੰਦਾ।
ਨਹੀਂ, ਮੇਰੀ ਗੱਲ ਸੁਣ।
ਉਹ ਆ ਗਈ, ਉਹ ਆ ਗਈ, ਆ ਗਈ, ਉਹ ਆ ਗਈ, ਆ ਗਈ।
ਆਇਓ ਆਇਓ, ਉਹ ਇਹਨਾਂ ਨੂੰ ਅੰਦਰ ਵਾੜ ਕੇ ਬਾਹਰ ਕੁੰਡਾ ਲਾਈਏ।
ਚੱਲ ਕੋਈ ਨਾ, ਚੱਲ ਕਹਿੰਦੇ ਇਦਾਂ ਦਾ ਕਹਿੰਦਾ ਬੀਬੀ।
ਲੈ।
ਉਹ ਲੈ, ਉਹ ਕਹਿੰਦਾ ਆ ਗਈ ਆ ਬੀਬੀ ਆ ਦੇ। ਨਹੀਂ ਨਹੀਂ, ਦੇ ਵਧਾਈਆਂ ਦੋ।
ਇਹ ਉੱਧਰ ਦੇ ਜਾਂਦੇ ਪੈਸੇ।
ਉਹ ਦਈਆ ਦੇ ਉਧਰ ਵੈਸੇ ਚਲੋ।
ਜੱਸੇ ਯਾਰ ਦੇ, ਉਹ ਜੱਸੇ ਹੋ ਯਾਰ ਮੂਹਰੇ।
ਹਾਂਜੀ, ਹੈਲੋ ਭਾਜੀ, ਗੱਲ ਕਰ ਯਾਰ।
ਸਿਆਣੇ ਲੱਗਦੇ ਮਾੜੇ ਜਿਹੇ।
ਹਾਂ, ਤੂੰ ਸਿਆਣਾ ਲੱਗਦਾ ਵੀ ਥੋੜਾ ਜਿਹਾ।
ਉਹ ਸਿਆਣਾ।
ਨਾ ਮੇਰਾ ਭਰਾ ਹੋ, ਕੋਈ ਨਹੀਂ, ਸ਼ਾਬਾਸ਼।
ਨਹੀਂ ਨਹੀਂ ਭਾਈ, ਜੇ ਉਹ ਸਿਆਣਾ ਜ਼ਿਆਦਾ ਮੇਰੇ ਤੋਂ ਵੱਡਾ ਨਾ, ਤਾਂ ਕਰਕੇ।
ਹੈ?
ਮੇਰੇ ਤੋਂ ਵੱਡਾ ਉਹ ਸਿਆਣਾ।
ਨਹੀਂ ਲੱਗਦਾ ਤੂੰ ਵੱਡਾ ਐ, ਐਵੇਂ ਗੱਲਾਂ ਨਾ ਬਣਾ ਭਰਾਵਾ। ਆਹੋ।
ਦੋ ਜਣੇ ਬਾਹਰ ਚੱਲੇ ਆ, ਕਾਂ ਮੁੰਡਾ ਇੱਕ ਉਹ ਅੰਦਰ ਵਾ।
ਤਾਂ ਫਿਰ ਲੈ ਕੇ ਖੜੇ।
ਜੱਸੇ। ਉਹ ਜੱਸੇ, ਜੱਸੇ ਭਰਾ, ਉਹ ਹੈਲੋ, ਏਦਾਂ ਚਾਹੀਦੀ ਨਹੀਂ ਯਾਰ, ਦੇ ਹੁਣ ਵਧਾਈਆਂ ਦੇ, ਕੋਈ ਨਹੀਂ ਜੇ ਚੱਲਾਂ ਤਾਂ।
ਇੱਥੋਂ ਮੈਂ ਕੋਈ ਗੱਲ ਨਹੀਂ, ਸ਼ਾਮ ਤੱਕ ਕਰ ਦਿੰਦੇ ਆ।
ਸ਼ਾਮ ਨੂੰ ਤੇ ਚੜ ਜਾਣਾ ਅੱਬਾ ਜਹਾਜ਼ੇ ਬਹਿ ਜਾਣਾ ਯਾਰ, ਏਦਾਂ ਥੋੜ੍ਹਾ ਚਾਹੀਦੀ ਆ।
ਗਰੀਬ ਨਾਲ ਕਿਹੜਾ ਥੋੜਾ ਹੋ ਜਾਣਾ।
ਐਵੇਂ ਹੀ ਦੱਸ।
ਦਾਨ ਕਰਾਵੇ ਬਾਬਾ।
ਮੈਂ ਜਾਣਾ ਹੁੰਦਾ ਉੱਥੋਂ ਜਾਣਾ ਸੀ।
ਇੱਥੋਂ ਕਿਉਂ ਗਿਆ ਲੈ, ਜੇ ਦੋ ਚਾਚੀ ਇੱਕੋ ਜਿਹੇ ਭਰਾਵਾਂ ਨੇ ਲਏ, ਉਹ ਚਾਚੀ ਦੋ ਲਏ ਇੱਕੋ ਜਿਹੇ ਦੋਨਾਂ ਭਰਾਵਾਂ ਨੇ, ਦੇਖ ਲਾ।
ਖਾਣਾ ਪੜਦੇ।
ਸਾਰਾ ਪਰਿਵਾਰ ਚੱਲਾ ਵਾ।
ਇੱਕ ਮਿੰਟ, ਮੈਂ ਦੱਸਣਾ, ਮੁੰਡੇ ਦਾ ਤਾਇਆ ਵੀਡੀਓ ਕਿੰਨੀ ਖੁਸ਼ੀ
ਮੁੰਡੇ ਦਾ ਤਾਇਆ ਹੈਗਾ।
ਉਹ ਭਰਾਵਾ ਘਰ ਬਦਲਣ ਲੱਗੇ ਆ ਉਹ।
ਜਿੰਨਾ ਬੜਾ ਨਾ ਹੋਇਆ ਤਾਏ ਦਾ ਕਰਮਾ ਭਾਗਾਂ
ਮੁੰਡੇ ਦਾ ਤਾਇਆ।
ਆਹੋ, ਮੈਂ ਵੀਡੀਓ ਬਣਾਉਣ ਆਇਆ, ਵੀਡੀਓ ਬਣਾਉਣ ਆਇਆ, ਮੇਰਾ ਕੰਮ ਆ ਮੈਂ।
ਸਕਾ ਤਾਇਆ ਮੁੰਡੇ ਦਾ।
ਤਾਇਆ ਆ ਮੁੰਡੇ ਦਾ।
ਇੰਨਾ ਵੱਡਾ ਖਾਲਸਾ ਕਰਮਾਂ ਵਾਲਾ।
ਉਹ ਵੱਡਾ ਬੰਦਾ ਗਿਆ ਕਿੱਥੇ ਗਿਆ ਵੱਡਾ ਬੰਦਾ? ਉਹ ਵੱਡਾ ਬੰਦਾ ਕਿੱਥੇ ਆ? ਉਹ ਡਰਾਈਵਰ ਸੀਟ ਤੇ ਬੈਠਾ। ਤਾਇਆ ਜੀ ਆ ਜਾਓ। ਮਜ਼ਾਕ ਨਹੀਂ ਕਰਨਾ ਇੱਕ ਵੱਡੇ ਬੰਦੇ ਕੋ। ਉਹ ਆ, ਉਹ ਗੱਡੀ ਵਾਲਾ, ਉਹ ਦੇਖ ਲਓ।
ਵੀ ਟਾਈਮ ਨਾ ਤੁਸੀਂ ਵੀ ਖਰਾਬ ਕਰੋ ਸਾਡਾ। ਉਹ ਚੱਲ ਜਾਓ ਗਾਂਹ ਚੱਲ ਜਾਓ।
ਨਹੀਂ ਨਹੀਂ, ਆ ਜਾਓ, ਆ ਜਾਓ, ਚਲੋ ਆ ਜਾਓ, ਆ ਜਾ, ਆ ਜਾ, ਆ ਜਾਓ, ਆ ਜਾਓ ਗੱਡੀ ਆ। ਆ ਲੈ ਬੈਠਾ ਵੱਡਾ ਬੰਦਾ। ਆਹੀ ਆਹੀ ਆ ਲੈ। ਨਹੀਂ, ਤਾਇਆ ਕੌਣ ਆ? ਤਾਇਆ ਕੌਣ ਹੈ? ਮੁੱਕਰ ਜਾ, ਮੁੱਕਰ ਜਾ। ਤਾਇਆ ਦੀ ਇੱਧਰ ਦੀ ਆ, ਇੱਧਰ ਦੀ ਆ, ਇੱਧਰ ਦੀ। ਤਾਇਆ ਮੁੱਕਰ ਜਾ, ਉਹ ਮੁੱਕਰ ਜਾ। ਉਹ ਲੈ, ਉਹ ਤਾਇਆ ਜੀ ਡੋਰ, ਉਹ ਤਾਇਆ ਡੋਰ ਬੰਦ ਕਰ ਲਿਆ ਭਰਾਵਾ।
ਤਾਇਆ ਹੋ ਕੇ ਨਾਰਾਜ਼ ਨਾ ਗਰੀਬਾਂ ਦੇ ਦਿਲ ਨਾਲ।
ਆਹੋ, ਉਹ ਤਾਇਆ ਜੀ ਨਾਰਾਜ਼, ਤਾਇਆ ਰੁੱਸ ਗਈ ਹੈਗੀ, ਰੁੱਸ ਗਈ। ਆਹੋ।
ਦੇ ਕੇ ਜਾਈ ਵਧਾਈਆਂ ਸਾਨੂੰ ਵਿਰਾਜ।
ਆਹੋ, ਦੇ ਲਾ।
ਮੁੰਡੇ ਦਾ ਤਾਇਆ, ਮੁੰਡੇ
ਇਹਨਾਂ ਨੇ ਦੋ ਵਧਾਈਆਂ, ਗੱਡੀ ਦੀ ਵਧਾਈ ਵੀ ਆ।
ਦੇ ਦੇ ਗਰੀਬਾਂ।
ਇਹ ਗੱਡੀ ਦੀ ਵਧਾਈ ਵੀ ਆ, ਇਹ ਤੋਂ ਲੈ ਜਾ। ਲੋ ਵੀ ਬੰਦਾ ਤਿਆਰ ਆ। ਉਹ ਯਾਰ, ਮੈਂ ਤਾਂ ਕੈਮਰਾਮੈਨ ਆ, ਮੈਂ ਤਾਂ ਵੀਡੀਓ ਬਣਾਉਣਾ ਆ। ਲੈਣਾ ਕੌਣ ਤਾਇਆ? ਉਹ ਤੇ ਬੈਠਾ ਵੱਡਾ ਬੰਦਾ ਤਾਇਆ ਤੇ ਧੱਕੇ ਨਾਲ ਮੈਂ ਲੈ ਲੈ, ਉਹ ਤਾਇਆ ਬਣਾਈ ਜਾਂਦੇ ਓਏ।
100 ਦੇ ਦੇ ਬਸ।
ਏ, ਅੱਛਾ।
ਉਹ ਲੈ ਗਈ ਆ ਉਹ।
ਲੈ ਗਈ ਤੂੰ ਬਿਮਾਰ।
ਚਲੋ ਸ਼ਾਬਾਸ਼। ਚਲੋ ਯਾਰ, ਇੱਧਰ ਆ ਤੂੰ। ਇਹ ਤਾਲੋ ਇਹਨੂੰ। ਉਹ ਤਾਇਆ ਜੀ, ਓਏ ਵੱਡਾ ਬੰਦਾ, ਉਹ ਵੱਡਾ ਬੰਦਾ, ਫੜੋ ਤਾਏ ਨੂੰ ਇਹਨੂੰ।
ਤਾਇਆ ਹੈਗਾ ਦੇ ਕੇ ਨਹੀਂ ਅੰਕਲ, ਆਪਾਂ
ਫੜਾ ਰਿਹਾ ਸੀ ਤੂੰ ਫੜੇ ਨੇ।
ਉਹ ਤਾਇਆ ਜੀ।
ਉਹ ਫੋਟੋ ਖਿੱਚ।
ਸਾਰੇ ਵੀ ਖਿਚਾ ਲਓ ਆਪਾਂ ਇੱਕ।
ਆਇਆ ਸਵੀਟ।
ਲਓ ਜੀ, ਬਾਈ ਦੀ ਤਿਆਰੀ ਹੋ ਗਈ ਆ।
ਆਹੋ, ਸਾਰੇ ਖਿਚਾ ਲਈ, ਆ ਜਾਓ।
ਜਾਓ ਜਾਓ, ਨਾਲ ਇੱਕ ਵਾਰ ਸਾਰੇ।
ਉਹ ਫੜੇ ਨਹੀਂ, ਉਹ ਫੜਾ ਰਿਹਾ।
ਲਓ ਵੀ, ਵਧਾਈ ਵਧਾਈ ਹੈ।
ਆਪਣਾ ਫੋਨ ਦੇ ਦੇ।
ਰਾਹ ਬੰਦ ਕਰਨਾ ਬਾਬਾ, ਚੱਲ ਖਿੱਚ ਦੇ ਇਹਦੀ।
ਮੈਂ ਵੀ ਬੰਦਾ।
ਪੋਰਟਰੇਟ ਜੀ ਆ। ਆਂਟੀ, ਸਾਈਡ ਹੋਇਓ।
ਉਹ ਸਰ ਲੈ ਤਾਂ ਗਏ ਆ, ਦੇ ਮੈਂ ਫੜਾਇਆ ਜੋ ਹੋਰ ਬਹੁਤ ਜਣਿਆਂ ਨੂੰ ਫੜਾ ਉਹਨੇ।
ਬੰਨੂ ਤੇ ਚੱਲ ਤੂੰ।
ਆ ਵੱਡਾ ਬੰਦਾ ਚੱਲ ਚੱਲਾ, ਦੇਖੋ ਵੱਡਾ ਬੰਦਾ। ਹੈਲੋ ਤਾਇਆ ਜੀ।
ਚਲੋ ਚੱਲ ਵੇ ਭਰਾ, ਚੱਲ ਆ ਜਾ, ਗੱਡੀ ਚ ਆ ਜਾ। ਬਸ ਬਸ, ਓ ਹੋ ਹੋ, ਬਸ ਮੇਰਾ ਭਰਾ ਬਸ। ਨਹੀਂ ਨਹੀਂ, ਉਹ ਬਸ, ਉਹ ਰੋ ਨਹੀਂ, ਰੋਣਾ ਨਹੀਂ ਸਰਦਾਰ ਜੀ, ਆ ਜਾਓ ਉੱਧਰ।
ਮੋਟਰਸਾਈਕਲ ਲਿਆ, ਮੈਨੂੰ ਲੈ ਕੇ ਜਾਣਾ ਪੈਂਦਾ।
ਠੀਕ ਹੈ।
ਰੋਈ ਨਾ, ਚੱਲ ਐਵੇਂ ਆ।
ਉਹ ਲੈ।
ਤੇ ਚੀਜ਼ੀਆਂ ਕਿੱਥੋਂ ਮੰਗਾਉਣੀਆਂ? ਬਾਹਰੋਂ ਮੇਰੇ ਤੋਂ ਹੀ ਮੰਗਾਉਣੀਆਂ।
ਆਖਰੀ ਵੀਡੀਓ ਆਈ। ਹਾਂ, ਇੱਧਰ ਕਿੱਦਾਂ, ਇੱਧਰ ਹੈਲੋ।
ਗਾਂਹ ਨੂੰ ਕਰ ਲਓ।
ਨਾਲ ਹੀ ਬਹਿ ਜਾਓ ਤੁਸੀਂ।
ਓ ਯਾਰ, ਉਹ ਨਾਲ ਬਿਠਾ ਇਹਨਾਂ ਨੂੰ, ਇਹਨਾਂ ਨਾਲ ਹੀ ਬਿਠਾ ਲਾ।
ਯਾਰ, ਮੈਂ ਕਹਿੰਦਾ ਕੈਰੀਅਰ ਖਾਲੀ ਪਿਆ।
ਤੂੰ ਬੈਠ ਮੋਰੇ ਬੈਠ।
ਵਾਇਆ।
ਲੈ ਬਈ।
ਆਇਆ, ਕੀ ਆ ਤੈਨੂੰ ਹੁਣ? ਓ ਚੱਲ, ਆਉਣਾ ਨਹੀਂ ਕਿਤੇ ਸਾਲਿਆ ਮੁੜ ਕੇ ਹੈਂ? ਤੂੰ ਕਿਤੇ ਨਹੀਂ ਹਵਾ ਮਾਰਨੀ ਹੁਣ, ਹਵਾ ਮਾਰੀ ਪੂਰੀ। ਚੱਲ ਆਇਆ ਹੁਣ।
ਪਾਪਾ ਨੂੰ ਕਰਦਾ।
ਇਹ ਭਾਜੀ ਦੇ ਚਾ ਗਰੀਬਾਂ ਨੂੰ।
ਚਲੋ ਵੀ ਚਲੋ ਸਾਰਾ ਦੱਸੋ।
ਤੋਰੇ ਕਰਦੇ ਪਿੱਛੇ ਤੋਂ।
ਹੋਰ ਦੇ ਦੇ ਕੇ ਲੈ ਸਾਨੂੰ ਦੇ ਚਾ ਗਰੀਬਾਂ ਨੂੰ, ਖਾਲੀ ਨਾ।
ਨਹੀਂ ਨਹੀਂ।
ਇੱਕ ਮਿੰਟ ਇੱਥੇ ਰੋਕ।
ਉਹ ਕੈਮਰਾ ਖਰਚਾ ਦੇ ਕੇ ਜਾ ਭਾਈ, ਕੈਮਰਾ ਖਰਚਾ ਵੀਰੇ ਮੇਰਾ।
ਮੈਂ ਕੋਈ ਨਹੀਂ, ਭੇਜ ਦੂੰਗਾ, ਭੇਜ ਦੂੰਗਾ।
ਜਾ ਕੇ ਭੇਜੂਗਾ। ਡਾਲਰ ਘਰ ਨਹੀਂ ਸਾਨੂੰ ਭਰਾਵਾ।
ਡਾਲਰ ਭੇਜਾਂਗੇ।
ਓਕੇ ਓਕੇ, ਬਾਏ ਬਾਏ ਬਾਈ, ਡਾਲਰ ਭੇਜ ਦੀ ਹੁਣ।
ਚੱਲ ਲੂੰਬੜ ਬਾਬਾ, ਚੱਲ ਚੱਲੀਏ, ਘਰੇ ਮੈਂ ਜਾਣਾ।
ਚਲੋ ਕੋਈ ਨਹੀਂ, ਹੌਸਲਾ ਰੱਖੋ ਹੈ, ਕੋਈ ਨਹੀਂ, ਤੈਨੂੰ ਭੇਜ ਦਵਾਂ ਕੁੜੀਏ ਮਗਰ ਜਲਦੀ ਜਲਦੀ, ਟੈਨਸ਼ਨ ਨਹੀਂ ਲੈਣੀ। ਚਲੋ ਠੀਕ ਆ, ਹਾਂ ਕੋਈ ਨਹੀਂ। ਲਓ ਜੀ, ਸਾਡੇ ਵੱਲੋਂ ਆਲ ਦੀ ਬੈਸਟ ਆ।
ਘਰੇ ਛੱਡਿਆ, ਸਰਵਿਸ ਹੋਣ ਮੇਰੀ ਚੱਲ।
ਆਲ ਦੀ ਬੈਸਟ, ਆਲ ਦੀ
ਸ਼ੇਰ ਆ ਗਏ, ਸ਼ੇਰ।
ਹਾਂ, ਸ਼ੇਰ ਲੇਟ ਹੋ ਗਿਆ।
ਮੈਂ ਗਿਆ ਸੀ ਮਾੜਾ।
ਇਹਦਾ ਟਾਈਮ ਨਾਲ ਆ ਜਾਇਆ ਕਰੋ ਜਦੋਂ ਬੰਦੇ ਆਪਣੇ।
ਬਾਹਰ ਨੂੰ ਖੜ।
ਗੱਡੀ ਰੈਡੀ ਆ, ਬਸ ਹੁਣ ਸਿੱਧਾ ਸਮਾਨੀ ਜਾਣਾ।
ਇਹ ਕਾ ਪਿੱਛੇ ਹੀ ਛੱਡ ਦੇ। ਹੈਲੋ ਭੈਣ ਜੀ, ਹੁਣ ਮਿਲ ਗਏ ਨਾ, ਹੁਣ ਸਾਈਡ ਤੇ ਹੋ ਜਾਓ। ਮਿਲ ਗਿਆ ਨਾ ਰੁਪਈਆ 100? ਹਾਂ, ਸਾਈਡ ਤੇ ਹੋ ਜਾਓ ਹੁਣ, ਜਾਣ ਦੇ ਹੁਣ। ਜਾਓ ਭਾਈ ਜੀ, ਤੁਸੀਂ ਜਾਓ, ਸ਼ਾਬਾਸ਼ ਬੱਚੇ।
ਸਾਡਾ ਮੁੰਡਾ ਤਾਂ ਆਇਆ ਨਹੀਂ, ਅਸੀਂ ਕਿੱਥੇ ਚੱਲ ਜੂਗੀ ਗੱਡੀ।
ਨਹੀਂ, ਨਹੀਂ, ਆਹੋ। ਹਾਂਜੀ ਸਾਹਿਬ ਜੀ।
ਹਾਂਜੀ ਸਰ।
ਫੇਰ ਹੋ ਗਏ ਤੁਸੀਂ ਆ ਮਗਰ ਮਗਰ ਆਈ ਜਾਂਦੇ, ਮਿਲੋ ਪੈਸੇ ਇਹਨਾਂ ਨੂੰ ਯਾਰ।
ਆਪਣੇ ਬੱਚੇ ਆ ਜੀ।
ਅੱਛਾ, ਇਹ ਠੀਕ ਆ। ਹੋਰ ਡਰਾਈਵਰ ਸਾਹਿਬ?
ਬਸ ਠੀਕ ਹੈ ਜੀ, ਵਧੀਆ ਵਧੀਆ।
ਚਲੋ ਵਧੀਆ ਆ।
ਹਾਂਜੀ।
ਚਲੋ ਬਹੁਤ ਵਧੀਆ।
ਅੱਜ ਤਾਂ ਸਵੇਰੇ ਆਨੰਦਪੁਰ ਸਾਹਿਬ ਦਾ ਪਾਇਆ ਤੁਸੀਂ 5 ਵਜੇ।
ਮੈਂ ਰਾਤੀ ਆ ਗਿਆ ਸੀ ਉੱਥੇ ਜਾ ਕੇ ਚਮਕੌਰ ਸਾਹਿਬ ਪਹਿਲਾਂ।
ਇਹ ਤਾਂ ਤੂੰ ਕਾਹਤੋਂ ਕਰਦੀ ਆ?
ਐ ਸਾਡੀ ਚਾਚੀ ਵੀ ਰੋ ਪਈ ਆ, ਦੱਸ। ਚਾਚੀ ਵੀ ਇੱਧਰ ਵੀ ਆ ਰੋ ਪਏ ਆ। ਹਾਂਜੀ,
ਏਦਾਂ ਨਾ ਕਰ, ਏਦਾਂ ਨਾ ਕਰ।
ਇਦਾਂ ਹੀ ਹੋ ਜਾਂਦਾ।
ਸੌਖਾ ਕੰਮ ਜਦੋਂ
ਆਹ ਦੇਖ ਲੈ, ਕੁੜੀ ਫੇਰ ਵਿਚਾਰੀ ਉਹਦੇ ਮਗਰ ਆ ਗਈ ਆ।
ਪਹਿਲੀਆਂ ਦੇ ਕੰਮ ਸੀ।
ਵਿਚਾਰੀਆਂ ਮਸਾਂ ਤਾਂ ਚੁੱਪ ਕੀਤੀਆਂ।
ਨਹੀਂ, ਮੈਂ ਥੋੜਾ, ਮੈਂ ਤਾਂ ਚੁੱਪ ਕਰਾਉਣੀ ਆ।
ਸਤਿ ਸ਼੍ਰੀ ਅਕਾਲ।
ਇੰਡੀਆ ਜਾਣਾ।
ਰੋਈ ਜਾਂਦੀ। ਚਲੋ ਵਧੀਆ, ਪਰਮਾਤਮਾ ਦਾ। ਸਤਿ ਸ਼੍ਰੀ ਅਕਾਲ। ਪਿੰਦੂ ਦਾ ਫੋਨ ਕਰੀ ਹੁਣ ਜਾ ਕੇ ਦੁਬਈ ਜਦੋਂ ਗੱਲ ਕਰਿਓ ਹੋਵੇ।
ਉਹ ਮੈਂ ਕੱਟ ਕੇ ਆਇਆ।
ਹਾਂਜੀ ਹਾਂਜੀ, ਚਲੋ ਬਹੁਤ ਵਧੀਆ ਭਰਾਵਾ।
ਹੁਣ ਕੀ ਹੋ ਗਿਆ?
ਖੁਸ਼ ਛੇਤੀ ਛੇਤੀ ਆਈ ਹੁਣ।
ਬਾਏ।